ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦੇ ਹਾਂ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਵੀ ਬਾਬੇ, ਆਪਣਾ ਨੋਜ਼ਲ ਪੰਪ ਹੋ ਗਿਆ ਫਿੱਟ। ਲਓ ਜੀ, ਕਰਦੀ ਆਪਾਂ ਰੇਡੀਏਟਰ ਫਿੱਟ ਹੁਣ। ਲਓ ਬਾਬੇ, ਕਲੱਚ ਗਿਆ ਆਪਣਾ ਖੁੱਲ ਤੇ ਵੀਲ ਵੂਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ GNT BARGARI ਤੇ। ਉਮੀਦ ਕਰਦੇ ਹਾਂ ਆਪਣੇ ਭਰਾ ਸਾਰੇ ਠੀਕ ਹੋਣਗੇ। ਲਓ ਜੀ, ਅੱਜ ਗੱਲਬਾਤ ਕਰਦੇ ਹਾਂ ਆਪਾਂ ਜਿਹੜੇ ਦਾ ਜਿਹੜੇ ਟਰੈਕਟਰ ਦਾ ਆਪਾਂ ਡੀਜ਼ਲ ਪੰਪ ਦੀ ਜੌਬ ਕਰਵਾ ਕੇ ਲਿਆਏ ਸੀਗੇ ਪੰਜ ਸੌ ਪਝੱਤਰ ਦੀ। ਤੇ ਸੋ ਮਿੱਤਰੋ, ਉਸ ਟਰੈਕਟਰ ਦੀ ਆਪਾਂ ਫਿਟਿੰਗ ਚਾਲੂ ਕਰ ਰਹੇ ਹਾਂ ਅੱਜ ਡੀਜ਼ਲ ਪੰਪ ਨੋਜ਼ਲ ਦੀ। ਤੇ ਸੋ ਤੁਸੀਂ ਵਲੌਗ ਨਾਲ ਜੁੜੇ ਰਹੋ। ਕਰਦੇ ਆਪਾਂ ਸੈਟਿੰਗ ਇਸ ਟਰੈਕਟਰ ਦੀ, ਤੇ ਜਿਹਦੇ ਵਿੱਚ ਆਪਾਂ ਪੰਪ ਤੇ ਨੋਜ਼ਲ ਦਾ ਕੰਮ ਕਰਵਾ ਕੇ ਲਿਆਏ ਸੀ। ਤੁਸੀਂ ਵਲੌਗ ਦੇ ਵਿੱਚ ਦੇਖਿਆ ਕਿੱਦਾਂ ਆਪਾਂ ਫਿਟਿੰਗ ਕਰਵਾਈ ਹੈ ਤੇ ਕਿੱਦਾਂ ਬਾਈ ਨੇ ਪੰਪ ਨੂੰ ਫਿੱਟ ਕੀਤਾ ਸੀਗਾ ਪ੍ਰੋਪਰ। ਠੀਕ ਹੈ ਜੀ, ਆਓ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਬਾਕੀ ਪਾਰਟਸ ਜਿਹੜਾ ਅਸੀਂ ਵਾਸ਼ ਕਰ ਲਿਆ ਸੀ, ਆਪਾਂ ਕਰਦੇ ਕੈਮਰਾ ਆਪਾਂ ਦੂਜੋ। ਲਓ ਜੀ, ਸਾਰਾ ਪਾਰਟ ਵਗੈਰਾ ਵਾਸ਼ ਹੋ ਗਿਆ ਸੀਗਾ, ਸਾਰਾ ਪਾਰਟਸ ਵਗੈਰਾ ਵਾਸ਼ ਹੋ ਗਿਆ ਸੀਗਾ। ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸਫਾਈ ਚੱਲ ਰਹੀ ਹੈ ਤੇ ਕਰ ਰਹੇ ਹਾਂ ਫਿਟਿੰਗ ਆਪਾਂ ਇਹਦੀ ਇਸ ਤੋਂ ਬਾਅਦ। ਤੇ ਫਿਟਿੰਗ ਦਾ ਪ੍ਰੋਸੈਸ ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ ਦੇ ਵਿੱਚ, ਤੇ ਜਰੂਰ ਜੁੜ ਰਹੋ। ਆਓ ਕਰਦੇ ਕੰਮ ਸਟਾਰਟ ਆਪਾਂ ਇਹਦਾ। ਲਓ ਜੀ, ਹਿੱਸਾ ਆਪਣਾ ਕੱਸਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਆਪਾਂ ਇਹਦੀਆਂ ਇਹਦਾ ਕਲੱਚ ਖੋਲਾਂਗੇ। ਹਿੱਸਾ ਕਰਨ ਤੋਂ ਬਾਅਦ, ਜਦੋਂ ਕੰਪਲੀਟ ਕਰਨ ਤੋਂ, ਨੋਜ਼ਲਾਂ ਕੰਪਲੀਟ ਕਰਨ ਤੋਂ ਬਾਅਦ ਫਿਰ ਆਪਾਂ ਇਹਦਾ ਕਲੱਚ ਖੋਲਾਂਗੇ। ਕਲੱਚ ਖੋਲ ਕੇ ਤੇ ਤੁਹਾਨੂੰ ਦਿਖਾਵਾਂਗੇ ਕਲੱਚ ਦੇ ਵਿੱਚ ਕੀ ਕੀ ਦਿੱਕਤ ਆ ਤੇ ਕੀ ਪ੍ਰੋਬਲਮ ਆ। ਉਸ ਤੋਂ ਬਾਅਦ ਆਪਾਂ ਇਹਦੀਆਂ ਬ੍ਰੇਕਾਂ ਵੀ ਖੋਲਣੀਆਂ। ਬ੍ਰੇਕਾਂ ਦਾ ਕੰਮ ਕਰਨ ਤੋਂ ਬਾਅਦ ਫਿਰ ਆਪਣਾ ਇਸ ਟਰੈਕਟਰ ਦਾ ਜਿਹੜਾ ਕੰਮ ਆ ਡਨ ਹੋ ਜਾਊਗਾ। ਤੇ ਫਿਰ ਉਸ ਤੋਂ ਬਾਅਦ ਆਪਣੇ ਕੋਲੇ ਇੱਧਰ ਜਿਹੜਾ ਫੋਰ ਟਰੈਕਟਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਖੁੱਲਿਆ ਵਾ ਸੀਗਾ, ਇਹਦਾ ਵੀ ਕੰਮ ਸ਼ੁਰੂ ਕਰਨਾਗਾ। ਤੇ ਉਸ ਤੋਂ ਬਾਅਦ ਆਪਾਂ ਮੈਸੀ ਟਰੈਕਟਰ ਦਾ ਇੰਜਨ ਦੀ ਫਿਟਿੰਗ ਸ਼ੁਰੂ ਕਰਾਂਗੇ, ਜੋ ਕਿ ਆਪਣੇ ਕੋਲੇ ਸਰਦਾਰ ਬਲਕੌਰ ਸਿੰਘ ਜੀ ਦਾ ਟਰੈਕਟਰ ਆਇਆ ਸੀਗਾ ਤੇ ਉਹਦੀ ਪ੍ਰੋਪਰ ਫਿਟਿੰਗ ਕਰਾਂਗੇ। ਤੇ ਇੱਕ ਆਪਣੇ ਕੋਲੇ ਹਾਲੈਂਡ ਟਰੈਕਟਰ ਹੈ, ਕਾਰਜਨ ਟਰੈਕਟਰ ਹੈ, ਸੋ ਉਹਨਾਂ ਦਾ ਵੀ ਕੰਮ ਆਪਾਂ ਸਟਾਰਟ ਕਰ ਰਹੇ ਹਾਂ ਜਲਦ। ਲਓ ਜੀ, ਇਹਦੇ ਆਪਾਂ ਮੱਖੀ ਨੂੰ ਮੱਖੀ ਸਿੱਧੀ ਕਰਕੇ ਤੇ ਫਿਰ ਕਰਦੇ ਆ ਪੰਪ ਦੀ ਫਿਟਿੰਗ ਆਪਾਂ ਜੀ। ਤੇ ਕਰਦੇ ਆ ਇੱਕ ਬੋਲਟ ਆਪਾਂ ਪਹਿਲਾਂ ਨਾਲ ਲਾ ਕੇ ਅਟੈਚ।
ਲਓ ਜੀ, ਹੋ ਗਿਆ ਓਕੇ। ਤੇ ਕਰਦੇ ਆਂ ਬੋਲਟਾਂ ਨੂੰ ਟਾਈਟ ਤੇ ਕਰਦੇ ਆਂ ਅਗਲੇ ਬੋਲਟ ਟਾਈਟ। ਲਓ ਵੀ ਬਾਬੇ, ਆਪਣਾ ਨੋਜ਼ਲ ਪੰਪ ਹੋ ਗਿਆ ਫਿੱਟ ਤੇ ਇਧਰ ਡੀਜ਼ਲ ਫਿਲਟਰ ਆਪਾਂ ਮੈਕੋ ਕੰਪਨੀ ਤੋਂ ਓਰੀਜਨਲ ਪਾਤੇ। ਬਾਕੀ ਮਿੱਤਰੋ, ਜਦੋਂ ਤੁਸੀਂ ਆਪਣਾ ਸਰਵਿਸ ਕਰੋ, ਚਾਹੇ ਇੰਜਨ ਦਾ ਕੰਮ ਕਰੋ, ਚਾਹੇ ਪੰਪ ਨੋਜ਼ਲ ਦਾ ਕੰਮ ਕਰਵਾਓ, ਤਾਂ ਜਿਹੜੇ ਫਿਲਟਰ ਵਗੈਰਾ ਕੰਪਨੀ ਦੇ ਮੈਕੋ ਦੇ ਯੂਜ਼ ਕਰਿਆ ਕਰੋ। ਕਾਰਨ ਕੀ, ਕਈ ਵਾਰੀ ਤੁਸੀਂ ਆਪਣੇ ਲੋਕਲ ਲੈ ਕੇ ਪਾ ਦਿੰਦੇ ਹੋ, ਕਹਿ ਦਿੰਦੇ ਹੋ ਤੁਸੀਂ ਛੇਤੀ ਬੰਦ ਹੋ ਜਾਂਦੇ ਆ। ਛੇਤੀ ਬੰਦ ਤਾਂ ਹੀ ਹੁੰਦੇ ਆ ਜੇ ਤੁਹਾਡੇ ਡੀਜ਼ਲ ਦੇ ਵਿੱਚ ਕਚਰੇ ਆ। ਠੀਕ ਆ ਜੀ, ਕਹਿਣ ਦਾ ਮੇਰਾ ਮਤਲਬ ਆ ਜਿਹੜੇ ਡੀਜ਼ਲ ਫਿਲਟਰ ਆ ਤੁਸੀਂ ਮੈਕੋ ਦੇ ਯੂਜ਼ ਕਰੋ ਤਾਂ ਜੋ ਛੇਤੀ ਬੰਦ ਹੋਣ। ਛੇਤੀ ਬੰਦ ਹੋਣ ਨਾਲ ਡੀਜ਼ਲ ਫਿਲਟਰ ਤਾਂ ਹੈਗੇ ਸਸਤੇ, ਜਦੋਂ ਪੰਪ ਤੇ ਨੋਜ਼ਲ ਦਾ ਕੰਮ ਹੁੰਦਾ ਇਹ ਬਹੁਤ ਜ਼ਿਆਦਾ ਮਹਿੰਗਾ ਪੈਂਦਾ, ਵੀਹ ਵੀਹ ਬਾਈ ਬਾਈ ਹਜ਼ਾਰ ਚ ਪੈ ਜਾਂਦਾ ਮਿੱਤਰੋ। ਠੀਕ ਆ ਜੀ, ਬਾਕੀ ਇਧਰ ਬ੍ਰੇਕ ਆਪਣੇ ਖੁੱਲ ਗਏ ਆ, ਇਹਦੇ ਵਿੱਚ ਆਪਾਂ ਡਿਸਕਾਂ ਬਦਲਾਂਗੇ। ਡਿਸਕਾਂ ਦੇ ਵਿੱਚ ਪ੍ਰੋਬਲਮ ਆ, ਡਿਸਕਾਂ ਬਹੁਤ ਜ਼ਿਆਦਾ ਵੱਡੀਆਂ ਵਾਂਗਾ। ਠੀਕ ਆ ਜੀ, ਤੇ ਬਾਕੀ ਆਪਣੀਆਂ ਇਧਰ ਕੇਜਾਂ ਦਾ ਓਕੇ ਦੀਆਂ ਰਿਪੋਰਟਾਂ ਗਾ। ਠੀਕ ਹੈ, ਤੇ ਇਧਰ ਆਇਸ਼ਰ ਟਰੈਕਟਰ ਜਿਹੜਾ ਖੋਲਿਆ ਵਾ ਆਪਣੇ ਕੋਲੇ, ਉਹਦਾ ਵੀ ਪਾਰਟਸ ਆਪਣਾ ਵਾਸ਼ ਹੋਈ ਜਾਂਦਾਗਾ, ਇਹ ਵੀ ਸਿਰਾ ਲੱਗ ਰਿਹਾ ਹੈਗਾ ਪੂਰਾ। ਠੀਕ ਆ ਜੀ, ਤੇ ਚਲੋ ਬਾਕੀ ਆਪਣਾ ਸੀਐਲ ਵਗੈਰਾ ਪਾਉਂਦੇ ਇਹਦੇ ਵਿੱਚ ਪੰਪ ਦੇ ਵਿੱਚ। ਬਾਕੀ ਪੰਪ ਦੇ ਵਿੱਚ ਤੁਸੀਂ ਸੀਐਲ ਵਗੈਰਾ ਯੂਜ਼ ਕਰਿਆ ਕਰੋ ਤਾਂ ਜੋ ਪੰਪ ਦੀ ਲਾਈਫ ਬਣੀ ਰਹੇ। ਠੀਕ ਆ ਜੀ, ਤੇ ਚਲੋ ਕਰਦੇ ਹਾਂ ਆਪਾਂ ਫਿੱਟ, ਤੇ ਸੋ ਬਲੌਗ ਨਾਲ ਤੁਸੀਂ ਬਣੇ ਰਹੋ। ਤੇ ਬ੍ਰੇਕਾਂ ਇੱਧਰ ਵਾਸ਼ ਹੋ ਗਈਆਂ ਆਪਣੀਆਂ। ਲਓ ਵੀ ਬਾਬਿਓ, ਬਾਕੀ ਤੁਸੀਂ ਜਦੋਂ ਪੰਪ ਤੇ ਨੋਜ਼ਲ ਦੀ ਫਿਟਿੰਗ ਕਰੋ ਤੇ ਸਭ ਤੋਂ ਮੇਨ ਜ਼ਰੂਰੀ ਕੰਮ ਹੁੰਦਾ ਤੁਹਾਡਾ ਆ ਟੈਪਟਾਂ ਦਾ ਕਲੀਅਰੈਂਸ ਚੈੱਕ ਕਰਨਾ, ਕਿਉਂਕਿ ਟੈਪਟਾਂ ਦੀ ਜਿੰਨਾ ਚਿਰ ਤੁਹਾਡੀ ਕਲੀਅਰੈਂਸ ਜਾਂ ਸੈਟਿੰਗ ਸਹੀ ਨਹੀਂ ਰਹਿੰਦੀ ਓਨਾ ਟਾਈਮ ਪੰਪ ਨੋਜ਼ਲ ਦੀ ਵੀ ਕਸਿਆ ਤੁਹਾਡਾ ਵਿਅਰਥ ਆ ਸੱਜਣੋ। ਬਾਕੀ ਆਪਾਂ ਇਹਦੇ ਵਿੱਚ ਟੈਪਟਾਂ ਦੀ ਕਲੀਅਰੈਂਸ ਚੈੱਕ ਕਰ ਲਿਆ, ਕਿਉਂਕਿ ਟੈਪਟਾਂ ਤਿੰਨ ਨੰਬਰ ਟੈਪਟਾਂ ਦੇ ਵਿੱਚ ਬਹੁਤ ਜ਼ਿਆਦਾ ਪਲੇ ਸੀਗੀ। ਬਾਕੀ ਇੱਕ ਹੋਰ ਤੁਹਾਨੂੰ ਦੱਸਦਾ, ਜਦੋਂ ਟੈਪਟਾਂ ਜ਼ਿਆਦਾ ਲੂਜ਼ ਹੋ ਜਾਣ ਤਾਂ ਤੁਹਾਨੂੰ ਇੱਕ ਪ੍ਰੋਬਲਮ ਦੇਖਣ ਨੂੰ ਮਿਲਦੀ ਹੈਗੀ, ਆਪਣਾ ਜਿਹੜਾ ਇਨਟੇਕ ਮੈਨੀਫੋਲਡ ਆ ਜਿਹੜਾ, ਇਹਦੇ ਵਿੱਚ ਆਇਲ ਦੀ ਥੋੜੀ ਜਿਹੀ ਤੁਹਾਨੂੰ ਮਿਲੂਗੀ ਸਮੱਸਿਆ ਆਉਣ ਦੀ। ਇਹ ਜ਼ਰੂਰੀ ਨਹੀਂ ਮਹਿੰਦਰਾ ਟਰੈਕਟਰ 'ਚ ਆਉਂਦੀ ਹੈ, ਕਈ ਟਰੈਕਟਰਾਂ ਵਿੱਚ ਆ ਜਾਂਦੀ ਆਪਾਂ ਨੂੰ ਜਦੋਂ ਤੁਹਾਡਾ ਟੈਪਟਾਂ ਦਾ ਕਲੀਅਰੈਂਸ ਸਹੀ ਨਹੀਂਗਾ। ਠੀਕ ਆ ਜੀ, ਆ ਤੁਸੀਂ ਦੇਖ ਸਕਦੇ ਹੋ ਜਿਹੜਾ ਆਇਲ ਆ ਪਾਈਪ ਆ, ਆ ਦੇਖੋ ਆਇਲ ਨਾਲ ਬਿਲਕੁਲ ਭਰਿਆ ਹੋਇਆ ਹੈਗਾ। ਇਹ ਮੇਨ ਸਮੱਸਿਆ ਉਦੋਂ ਆਉਂਦੀ ਹੈ ਸੱਜਣੋ ਜਦੋਂ ਤੁਹਾਡਾ ਟੈਪਟਾਂ ਦਾ ਕਲੀਅਰੈਂਸ ਬਿਲਕੁਲ ਸਹੀ ਨਹੀਂ ਹੋਊਗਾ। ਠੀਕ ਆ ਜੀ, ਹੁਣ ਆਪਾਂ ਚੈਕਿੰਗ ਕਰਦੇ ਹਾਂ ਟੈਪਟਾਂ ਦੀ। ਬਾਕੀ ਆਲਰੇਡੀ ਆਪਾਂ ਚੈਕਿੰਗ ਕਰ ਲਈ ਆ। ਬਾਕੀ ਟੈਪਟਾਂ ਦਾ ਜਿਹੜਾ ਕਲੀਅਰੈਂਸ ਚੈੱਕ ਕਰਨਾ ਹੁੰਦਾ ਤੁਸੀਂ, ਜਦੋਂ ਥੱਲਿਓਂ ਬਾਡੀ ਦੇ ਪਲੰਜਰ ਥੱਲੇ ਹੋ ਕੇ, ਜੇ ਮੰਨ ਲਓ ਆ ਖੜਾ ਬਾਡੀ ਦੇ ਥੱਲੇ ਹੋ ਕੇ ਜਦੋਂ ਤਾਂਹ ਨੂੰ ਆਊਗਾ ਤਾਂ ਉਦੋਂ ਤੁਸੀਂ ਉਸ ਟੈਪ ਦਾ ਕਲੀਅਰੈਂਸ ਚੈੱਕ ਕਰਨਾ। ਬਾਕੀ ਤੁਹਾਨੂੰ ਦਿਖਾ ਦਿੰਦੇ ਆਪਾਂ, ਆ ਚੈੱਕ ਕਰਿਓ, ਆ ਦੇਖੋ, ਹੁਣ ਥੱਲੇ ਹੋ ਕੇ ਤਾਂ ਨੂੰ ਆਇਆ ਨਾ ਪਲੰਜਰ। ਹੁਣ ਤੁਸੀਂ ਟੈਪਟਾਂ ਦਾ ਕਲੀਅਰੈਂਸ ਇਹਨਾਂ ਦਾ ਚੈੱਕ ਕਰ ਲੈਣਾ, ਠੀਕ ਹੈ ਜੀ। ਇਹਦਾ ਗੈਪ ਹੋਣਾ ਚਾਹੀਦਾ ਦਸ, ਐਂਟੈਕ ਮੈਨੀਫੋਲਡ ਵਾਲੀ ਜਿਹੜੀ ਹੈਗੀ ਆ ਉਹਦਾ ਦਸ ਤੇ ਐਗਜ਼ਾਸਟ ਵਾਲੀ ਦਾ ਪੰਦਰਾਂ, ਠੀਕ ਹੈ ਜੀ, ਜ਼ੀਰੋ ਪੰਦਰਾਂ। ਤੇ ਚਲੋ ਆਪਣਾ ਇਹਦਾ ਟੈਪਟਾਂ ਦਾ ਕਲੀਅਰੈਂਸ ਚੈੱਕ ਕਰ ਲਿਆ ਆਪਾਂ, ਬਿਲਕੁਲ ਓਕੇ ਆ। ਸਾਰੀਆਂ ਟੈਪਟਾਂ ਆਪਾਂ ਲੈ ਲਈਆਂ ਟਰਾਈ। ਤੇ ਹੁਣ ਟੈਪਟ ਕਵਰ ਦੀ ਕਰਦੇ ਹਾਂ ਫਿਟਿੰਗ ਤੇ ਲਾ ਲਈਏ ਆਪਾਂ ਕਵਰ ਤੇ ਜੈਨ। ਹੁਣ ਲਾਉਂਦੇ ਆਪਾਂ ਇਹਦਾ ਪੈਕਿੰਗ, ਠੀਕ ਹੈ ਜੀ। ਪੈਕਿੰਗ ਆਪਾਂ ਲੈ ਆਏ ਸੀਗੇ, ਆ ਪੈਕਿੰਗ ਲਾ ਰਹੇ ਹਾਂ ਆਪਾਂ ਇਹਦੀ, ਠੀਕ ਹੈ ਜੀ। ਪੈਕਿੰਗ ਦੇ ਵਿੱਚ ਹੀ ਤੁਹਾਨੂੰ ਰਬੜਾਂ ਵਗੈਰਾ ਨਵਾਂ ਮਿਲ ਜਾਣਗੀਆਂ ਨਾਲ ਹੀ, ਠੀਕ ਹੈ। ਲਓ ਜੀ, ਪੈਕਿੰਗ ਆਪਾਂ ਨਵੀਂ ਚਿਪਕਾ ਲਈ ਹੈ। ਆ ਲਓ, ਪੈਕਿੰਗ ਆਪਾਂ ਰੱਖ ਕੇ ਨਵੀਂ ਤੇ ਕਰਦੇ ਹਾਂ ਆਪਾਂ ਇਸ ਤੋਂ ਬਾਅਦ ਟੈਪਟ ਕਵਰ ਦੀ ਫਿਟਿੰਗ। ਲਓ ਜੀ, ਚੈੱਕ ਕਰ ਲੈਣਾ ਆਪਾਂ ਧਿਆਨ ਨਾਲ ਵੀ ਟੈਪਟ ਕਵਰ ਅੰਦਰ ਤਾਂ ਨਹੀਂ ਵੜਿਆ ਜਾਂ ਪੈਕਿੰਗ ਆਪਣੀ ਅੰਦਰ ਨਾ ਤਾਂ ਨਹੀਂ ਗਈ ਕਿਤੇ। ਲੈ ਆਪਣੀ ਹੋ ਗਈ ਪੈਕਿੰਗ ਫਿੱਟ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆ ਰਬੜਾਂ ਰਬੜਾਂ ਆਪਣੀਆਂ। ਲਓ ਜੀ, ਉਸ ਤੋਂ ਬਾਅਦ ਕਰਦੇ ਹਾਂ ਆਪਾਂ ਇਹਦੀਆਂ ਚਿੜੀਆਂ ਫਿੱਟ ਉੱਪਰ ਕਰਕੇ ਜਲਦੀ ਜਲਦੀ ਬੋਲਟ ਟਾਈਟ ਤੇ ਫਿਰ ਕਰਦੇ ਆਪਾਂ ਅਗਲੀ ਫਿਟਿੰਗ। ਲਓ ਜੀ, ਕਰਦੀ ਆਪਾਂ ਰੇਡੀਏਟਰ ਫਿੱਟ। ਹੁਣ ਰੇਡੀਏਟਰ ਫਿੱਟ ਕਰਨ ਤੋਂ ਬਾਅਦ ਤੇ ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਸ਼ੋਸ਼ਾ ਲਾ ਕੇ ਵੀ, ਫਿਰ ਉਹਦਾ ਕਲੱਚ ਖੋਲਦੇ ਆਪਾਂ ਇਹਦਾ, ਠੀਕ ਆ ਜੀ। ਬਣੇ ਰਹੋ ਸੱਜਣੋ ਵੀਡੀਓ ਨਾਲ, ਚੱਲੀ ਜਾਂਦਾ ਕੰਮ ਓਕੇ ਆ। ਆਵੇ ਇੱਧਰ ਮੁੰਡਾ ਗੇਅਰ ਚੱਕੀ ਜਾਂਦਾ ਇੱਕ ਹੈ। ਲਓ ਵੀ ਟਰੈਕਟਰ ਕਰ ਲਿਆ ਆਪਾਂ ਗਾਂਹ ਨੂੰ ਤੇ ਖੋਲਦੇ ਜਲਦੀ ਜਲਦੀ ਕਲੱਚ ਆਪਾਂ ਇਹਦਾ, ਤੇ ਕਲੱਚ ਖੋਲਣ ਦੀ ਤਿਆਰੀ ਆ। ਤੇ ਲਾਉਨੇ ਆਪਾਂ ਰੇਲ ਥੱਲੇ, ਕਿਉਂਕਿ ਇਹਦੇ ਉੱਪਰ ਅੱਡ ਕਰਾਂਗੇ ਆਪਾਂ ਟਰੈਕਟਰ ਨੂੰ, ਠੀਕ ਆ ਜੀ। ਤਿਆਰੀ ਆ ਹੁਣ ਰੇਲ ਰੂਲ ਲਾ ਕੇ ਇਹਨੂੰ ਓਕੇ ਕਰਕੇ ਓਕੇ ਦੀਆਂ ਰਿਪੋਰਟਾਂ, ਕਿਉਂਕਿ ਮੂਹਰੋਂ ਸਾਰਾ ਲਗਭਗ ਫਿੱਟ ਹੋ ਚੁੱਕਿਆ ਹੈਗਾ। ਤੇ ਤਾਰਾਂ ਆਪਾਂ ਤਾਂ ਨਹੀਂ ਲਾਈਆਂ ਕਿਉਂਕਿ ਇਹਨੂੰ ਜੋੜ ਨੂੰ ਆਪਾਂ ਅੱਡ ਕਰਨਾ ਸੀਗਾ, ਠੀਕ ਆ ਜੀ। ਤੇ ਦੇਖਦੇ ਹਾਂ ਆਪਾਂ ਕਿਹੜਾ ਕਲੱਚ ਨਿਕਲਦਾ ਤੇ ਕੀ ਗੱਲਬਾਤ ਆ, ਸਾਰਾ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਪ੍ਰੋਸੈਸ ਆਪਾਂ।
ਲਓ ਵੀ ਬਾਬਿਓ, ਖੁੱਲ ਰਿਹਾ ਮਹਿੰਦਰਾ ਦਾ ਆਪਣਾ ਭੂਮੀ ਪੁੱਤਰ ਦਾ ਪੰਜ ਸੌ ਪਝੱਤਰ ਦਾ ਕਲੱਚ ਤੇ ਲੱਗ ਰਿਹਾਗਾ ਜਗਾੜਮੈਂਟ ਸਾਰਾ ਅੰਦਰ ਅੱਡ ਕਰਨ ਵਾਲਾ। ਠੀਕ ਆ ਜੀ, ਰੇਲਾਂ ਰੂਲਾਂ ਗਈਆਂ ਲੱਗ ਤੇ ਹੁਣ ਕਰਕੇ ਦਿਖਾਵਾਂਗੇ ਤੁਹਾਨੂੰ ਇਹਨੂੰ ਦੋ ਟੋਟੇ। ਦੋ ਟੋਟਾਂ ਦੇ ਵਿੱਚ ਦਿਖਾਵਾਂਗੇ ਕਲੱਚ ਦੇ ਵਿੱਚ ਕੀ ਇਹਦੇ ਚ ਫਾਲਟ ਨਿਕਲਦਾ, ਕਿ ਮਨ ਦੇ ਵਹਿਮ ਨਹੀਂ ਖਲਾਤਾ ਕਿ ਕਲੱਚ ਦੇ ਵਿੱਚ ਫਾਲਟ ਹੈਗਾਗਾ, ਸਾਰਾ ਤੁਹਾਨੂੰ ਦਿਖਾਵਾਂਗੇ ਤੇ ਜਰੂਰ ਵਲੌਗ ਨਾਲ ਤੁਸੀਂ ਜੁੜੇ ਰਹੋ। ਠੀਕ ਆ ਜੀ। ਲਓ ਜੀ, ਐ ਨੂੰ ਕਰ ਲਈਏ ਆਪਾਂ ਕੈਮਰਾ। ਲਓ, ਇਉਂ ਦਿਖਦਾ ਟਰੈਕਟਰ ਪੂਰਾ। ਠੀਕ ਆ ਜੀ, ਫੱਟੀਆਂ ਲਾ ਲਾ ਛੋਟੇ ਓਏ ਥੱਲੇ। ਲਓ ਬਾਬੇ, ਕਲੱਚ ਗਿਆ ਆਪਣਾ ਖੁੱਲ ਤੇ ਵੀਲ ਵੂਲ ਉਤਾਰ ਕੇ ਆਪਾਂ ਇੱਕ ਤਾਂ ਕਲੱਚ ਬੈਰਿੰਗ ਪੈਂਦਾ, ਸੌਰੀ ਦੂਜਾ ਫਲਾਈ ਵੀਲ ਵਾਲਾ ਬੈਰਿੰਗ ਪੈਂਦਾ ਗਾ, ਕਲੱਚ ਬੈਰਿੰਗ ਦਾ ਓਕੇ ਆ ਕਿਉਂਕਿ ਉਹ ਆਵਾਜ਼ ਕਰਦਾਗਾ। ਬਾਕੀ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆਪਾਂ। ਇਹ ਆਵਾਜ਼ ਕਰਦਾ ਜੀ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਖੋਲ੍ਹਣਾ ਪਊਗਾ। ਤੇ ਇਧਰੋਂ ਵੀ ਓਕੇ ਆ ਕਲੱਚ ਪਲੇਟ, ਕਿਸੇ ਨੇ ਕੰਪਨੀ ਦੀ ਨਵੀਂ ਪਾਈ ਵੀ ਏ ਆਰ ਬੀ ਦੀ, ਚਲੋ ਠੀਕ ਆ ਯਾਰ। ਏ ਆਰ ਬੀ ਮਤਲਬ ਕਹਿਣ ਦਾ ਮਤਲਬ ਮਹਿੰਦਰਾ ਕੰਪਨੀ ਦੀ ਤਾਂ ਹੈ ਨਹੀਂਗੀ, ਏ ਆਰ ਬੀ ਦੀ ਆ। ਏ ਆਰ ਬੀ ਵੀ ਚਲੋ ਠੀਕ ਆ, ਚੱਲੀ ਜਾਂਦੀ ਆ। ਠੀਕ ਆ ਜੀ, ਤੇ ਹੁਣ ਵੀਲ ਲਈ ਜਾਂਦਾ ਆਪਣਾ। ਲਓ ਜੀ, ਖੁੱਲ ਗਿਆ। ਤੇ ਇੱਕ ਮੇਨ ਸੀਲ ਵੀ ਆਪਣੀ ਲੀਕੇਜ ਆ, ਆ ਮੇਨ ਸੀਲ ਦੀ ਲੀਕੇਜ ਆ, ਇਹ ਪਾਵਾਂਗੇ। ਇੱਕ ਆ ਬੈਰਿੰਗ ਖਰਾਬ ਆ, ਆਵਾਜ਼ ਆਉਂਦੀ ਹੈ। ਠੀਕ ਆ ਜੀ, ਤੇ ਹੁਣ ਧੋਨੇ ਆ ਫਲਾਈ ਵੀਲ ਚੰਗੀ ਤਰ੍ਹਾਂ ਤੇ ਕਰਕੇ ਸਮਾਨ ਆਪਾਂ ਵਾਸ਼ ਇਹਦਾ ਸਾਰਾ ਤੇ ਕਰ ਦਿਆਂਗੇ ਓਕੇ ਦੀਆਂ ਰਿਪੋਰਟਾਂ। ਬਾਕੀ ਜਿਹੜਾ ਇਹਦੇ ਵਿੱਚ ਕਲੱਚ ਨਿਕਲਿਆਗਾ ਉਹ ਇੰਗਲੈਂਡ ਵਾਲਾ ਨਿਕਲਿਆ। ਇੰਗਲੈਂਡ ਵਾਲੇ ਕਲੱਚ ਦਾ ਕਿਸੇ ਟਾਈਮ ਇਹੋ ਜਿਹਾ ਸੀਗਾ ਜਦੋਂ ਸਮਾਨ ਬਹੁਤ ਜ਼ਿਆਦਾ ਮਹਿੰਗਾ ਹੁੰਦਾ ਸੀਗਾ। ਠੀਕ ਆ ਜੀ, ਤੇ ਸੋ ਆਪਣਾ ਇਹਦਾ ਵੀ ਕਰਦੇ ਆਂ ਓਕੇ ਦੀਆਂ ਰਿਪੋਰਟਾਂ ਪੂਰੀਆਂ, ਤੇ ਸੋ ਬਲੌਗ ਨਾਲ ਤੁਸੀਂ ਜੁੜ ਰਹੇ ਹੋ। ਲਓ ਬਾਈ ਜੀ, ਲੈ ਆਪਾਂ ਮੇਨ ਸੀਲ ਤੇ ਪੁਰਾਣੀ ਦਿੱਤੀ ਕੱਢ ਆਪਾਂ। ਲਓ ਜੀ, ਪੁਰਾਣੀ ਦਿੱਤੀ ਕੱਢ ਤੇ ਫਿੱਟ ਕਰਾਂਗੇ ਨਵੀਂ ਸੀਲ। ਠੀਕ ਆ ਜੀ, ਤੇ ਕਰਕੇ ਨਵੀਂ ਸੀਲ ਫਿੱਟ ਤੇ ਫਿਰ ਉਸ ਤੋਂ ਕਰਦੇ ਆਪਾਂ ਫਲਾਈ ਵੀਲ ਫਿੱਟ ਇਹਦਾ। ਠੀਕ ਆ ਜੀ, ਫਿਰ ਕਰਦੇ ਆਪਾਂ ਓਕੇ ਦੀਆਂ ਰਿਪੋਰਟਾਂ ਪੂਰੀਆਂ ਦੀਆਂ। ਤਾਂ ਤੇ ਸਟੈਂਡ ਚ ਨੂੰ। ਲਓ ਜੀ, ਕੱਢ ਰਹੇ ਹਾਂ ਆਪਾਂ ਬੈਰਿੰਗ। ਬੈਰਿੰਗ ਕੱਢਣ ਦਾ ਤੁਹਾਨੂੰ ਦੱਸਦੇ ਆ ਫਾਰਮੂਲਾ। ਮੋਮਬੱਤੀ ਪਹਿਲਾਂ ਆਪਾਂ ਕੱਢਦੇ ਸੀ ਲੀਰਾਂ ਨਾਲ ਪਾ ਕੇ। ਆ ਦੇਖੋ, ਮੋਮਬੱਤੀ ਲਈ ਆਪਾਂ ਤੁੰਨ ਵਿੱਚ, ਤਾਂ ਮੋਮਬੱਤੀ ਲਾ ਕੇ ਤੇ ਫਿਰ ਕੱਢਦੇ ਆ ਬੈਰਿੰਗ ਆਪਾਂ। ਠੀਕ ਆ ਜੀ, ਲਓ ਜੀ, ਆਉਂਦਾ ਨਾ ਭੱਜਿਆ। ਆਹ ਮੋਮਬੱਤੀ ਹੈ, ਮੋਮਬੱਤੀ ਤੋੜ ਕੇ ਆਪਾਂ ਫੇਰ ਵਿਖਾ ਦਈਏ। ਕਈ ਵਾਰੀ ਆਪਾਂ ਝੂਠ ਮਾਰਦੇ, ਅਗਲਾ ਕਹੂਗਾ ਕਿ ਨਹੀਂ। ਲਓ ਜੀ, ਭੋਰ ਭੋਰ ਕੇ ਪਾਣੀ ਮੋਮਬੱਤੀ ਵਿੱਚ ਆਪਾਂ ਬੈਰਿੰਗ ਦੇ, ਤੇ ਬੈਰਿੰਗ ਨੇ ਜਾਣਾ ਆ ਬਾਹਰ। ਲਓ ਜੀ, ਹੋ ਗਿਆ ਨਾ ਓਕੇ ਦੀਆਂ ਰਿਪੋਰਟਾਂ। ਬੈਰਿੰਗ ਆ ਗਿਆ ਆਪਣਾ ਬਾਹਰ ਤੇ ਹੁਣ ਕਰਦੇ ਆ ਫਿੱਟ ਨਵਾਂ ਬੈਰਿੰਗ। ਲਿਆ ਨਵਾਂ ਚੱਕ ਕੇ। ਮੋਮਬੱਤੀ ਇੰਨੇ ਕੰਮ ਦੀ ਚੀਜ਼ ਆ ਸੱਜਣੋ। ਕਈ ਭਰਾ ਕਹਿਣਗੇ ਯਾਰ ਮੈਂ ਨਾ ਵਾਹਵਾ ਚਿਰ ਹੋ ਗਿਆ ਤੂੰ ਇੱਕ ਮੋਮਬੱਤੀ ਲਿਆਉਣ ਲਈ ਕਸਟਮਰ ਮੇਰੇ ਕੋਲ ਖੜਾ ਤੇ ਮੈਨੂੰ ਨਾ ਮੋਮਬੱਤੀ ਕਰਨੀ ਹੈ, ਤੇ ਮੈਂ ਕਿਹਾ ਮੈਂ ਬੈਰਿੰਗ ਕੱਢਣਾ ਬਾਹਰ, ਕਹਿੰਦਾ ਮੋਮਬੱਤੀ ਨਾਲ ਕਿਵੇਂ ਆਊਗਾ? ਆ ਦੇਖੋ ਤੁਹਾਡੇ ਸਾਹਮਣੇ ਕੱਢ ਕੇ ਦਿਖਾਤਾ ਨਾ ਆਪਾਂ। ਲੈ ਹੁਣ ਆਪਾਂ ਠੋਕਦੇ ਆਂ ਨਹੀਂ ਬੈਰਿੰਗ ਪਾਉਂਦੇ ਆਪਾਂ ਨਵਾਂ ਇਹਦਾ, ਕਿਉਂਕਿ ਪਹਿਲਾਂ ਵਾਲਾ ਬੈਰਿੰਗ ਇਹਦਾ ਕੰਡਮ ਸੀਗਾ।
ਕੱਢਦਾ ਇੱਕ ਪਾਸੇ।
ਕਰਕੇ ਓਕੇ ਦੀਆਂ ਰਿਪੋਰਟਾਂ ਤੇ ਫਿਰ ਕਰਦੇ ਆਂ। ਲਓ ਜੀ, ਨਿਊ ਬੈਰਿੰਗ ਹੋ ਗਿਆ ਫਿੱਟ ਤੇ ਕਰਦੇ ਆਪਾਂ ਫਲਾਈ ਵੀਲ ਫਿੱਟ ਹੁਣ। ਠੀਕ ਹੈ ਜੀ, ਲਿਆ ਵੀ ਫਲਾਈ ਵੀਲ ਲਿਆ ਲਿਆ ਜਲਦੀ, ਵੀਡੀਓ ਲੰਬੀ ਹੋ ਜਾਣੀ ਆਪਣੀ ਤੇ ਭਰਾ ਆਪਣੇ ਜਿਹੜੇ ਵੇਖਦੇ ਆ ਵੀਡੀਓ ਕਹਿਣਗੇ ਯਾਰ ਲੰਬੀ ਬਾਹਲੀ ਕਰ ਦਿੰਦੇ ਆ, ਫਿਰ ਵੇਖਣ ਨੂੰ ਜੀ ਨਹੀਂ ਕਰਦਾਗਾ। ਲਓ ਜੀ, ਲੈ ਡਰਿਲ ਲੈ ਦਾ ਦੌੜ ਕੇ। ਲਓ, ਕਰ ਦਿੱਤਾ ਵੀਲ ਫਿੱਟ ਆਪਾਂ ਤੇ ਬੋਲਟਾਂ ਨੂੰ ਕਰ ਦੇਣਾ ਡਰਿਲ ਨਾਲ ਟਾਈਟ। ਲਿਆ, ਚਲੋ ਓਨਾ ਟਾਈਮ ਬ੍ਰੇਕ ਲਓ, ਆਪਾਂ ਕਰਦਾ ਬੋਲਟ ਨੂੰ ਮੈਂ ਟਾਈਟ ਓਨਾ ਟਾਈਮ। ਲੋ, ਕਲੱਚ ਪਲੇਟ ਨੂੰ ਕਰਦੇ ਆਪਾਂ ਫਿੱਟ। ਠੀਕ ਹੈ ਜੀ,
ਲਓ ਜੀ, ਹੋ ਗਿਆ ਆਪਣੀ ਕਲੱਚ ਪਲੇਟ ਸੈਂਟਰ ਤੇ ਹੁਣ ਕਰਦੇ ਬੋਲਟ ਟਾਈਟ ਆਪਾਂ।
ਲਓ ਬਾਬਿਓ, ਕੰਮ ਕਰਦੇ ਕਰਦੇ ਹੋ ਗਿਆ ਸੀ ਹਨੇਰਾ ਆਪਾਂ ਨੂੰ ਤੇ ਫਿੰਗਰਾਂ ਦੀ ਹੋ ਗਈ ਸੈਟਿੰਗ ਤੇ ਪ੍ਰੈਸ਼ਰ ਪਲੇਟ ਆਪਾਂ ਨੂੰ ਦੁਬਾਰਾ ਖੋਲ੍ਹਣੀ ਪੈ ਗਈ ਸੀ। ਕਾਰਨ ਕੀ ਸੀ? ਇਹਦਾ ਇੱਕ ਬੋਲਟ ਸਲਿੱਪ ਹੋ ਗਿਆ ਸੀਗਾ ਤੇ ਇਹ ਆਪਾਂ ਓਵਰਸਾਈਜ਼ ਲਾਇਆਗਾ। ਠੀਕ ਆ ਜੀ। ਤੇ ਇਧਰੋਂ ਸਫਾਈ ਫੁੱਲ ਹੋ ਗਈ ਆ ਤੇ ਲਾਉਨੇ ਆਪਾਂ ਜੋੜ ਨਾਲ, ਫੇਰ ਕਰਕੇ ਦਿਖਾਉਣਾ ਤੁਹਾਨੂੰ ਓਕੇ ਦੀਆਂ ਰਿਪੋਰਟਾਂ, ਕਿਉਂਕਿ ਕੰਮ ਕਰਦੇ ਅੱਜ ਹੋਈ ਗਿਆ ਸੀ ਹਨੇਰਾ ਆਪਾਂ ਨੂੰ। ਫੁੱਲ ਸਫਾਈ ਆ ਉਹ ਹੋ ਗਈ ਆਪਣੀ, ਇਧਰੋਂ ਫਿੰਗਰਾਂ ਦੀ ਵੀ ਸੈਟਿੰਗ ਹੋ ਗਈ।
ਲਾ ਇਧਰ।
ਕਰਦੀ ਹਾਂ ਕਰੀ ਜਾਂਦੀ ਹੈ। ਚੱਲ ਲਾ ਲਵਾ ਦਿੱਤਾ। ਲਓ ਜੀ, ਹੋ ਗਿਆ ਓਕੇ, ਲੱਗ ਗਿਆ ਨਾਲ। ਤਾਂ ਹੁਣ ਕਰਦੇ ਹਾਂ ਜਲਦੀ ਜਲਦੀ ਆਪਾਂ ਬੋਲਟ ਟਾਈਟ। ਲਓ ਵੀ ਬਾਬੇ, ਮਹਿੰਦਰਾ ਟਰੈਕਟਰ ਦਾ ਜਿਹੜਾ ਕੰਮ ਸੀਗਾ ਕਲੱਚ ਵਗੈਰਾ ਦਾ ਹੋ ਗਿਆ ਕੰਪਲੀਟ ਤੇ ਕੱਲ ਨੂੰ ਕਰਾਂਗੇ ਆਪਾਂ ਇਹਦੀ ਜਿਹੜੀ ਬਾਕੀ ਦੀ ਫਿਟਿੰਗ ਰਹਿੰਦੀ ਹੈ ਬ੍ਰੇਕਾਂ ਵਗੈਰਾ ਦੀ। ਤੇ ਸੋ ਕੱਲ ਨੂੰ ਆਪਾਂ ਇਸ ਟਰੈਕਟਰ ਨੂੰ ਜਿਹੜਾ ਰੈਡੀ ਕਰ ਦਿਆਂਗੇ। ਕਹਿਣ ਦਾ ਮਤਲਬ ਬਾਰਾਂ ਇੱਕ ਵਜੇ ਨੂੰ ਇਹ ਰੈਡੀ ਹੋ ਜਾਊਗਾ ਤੇ ਕੱਲ ਨੂੰ ਕੰਮ ਸਟਾਰਟ ਕਰਾਂਗੇ ਮਿੱਤਰੋ ਆ ਮੈਸੀ ਟਰੈਕਟਰ ਦਾ, ਜਿਹੜਾ ਕਿ ਆਪਣੇ ਕੋਲੇ ਸਰਦਾਰ ਬਲਕੌਰ ਸਿੰਘ ਜੀ ਦਾ ਆਇਆ ਵਾਗਾ। ਠੀਕ ਹੈ ਜੀ। ਤੇ ਬਾਕੀ ਇਹਦੀਆਂ ਸਮਾਨ ਸਮਾਨ ਸੌਰੀ ਇਹਦਾ ਸਮਾਨ ਜਿਹੜਾ ਸੀ ਸਾਰਾ ਕੁਝ ਆਪਣੇ ਕੋਲੇ ਆ ਚੁੱਕਿਆਗਾ ਤੇ ਕਰਾਂਗੇ ਕੱਲ ਨੂੰ ਇਹਦੀਆਂ ਓਕੇ ਦੀਆਂ ਰਿਪੋਰਟਾਂ। ਤੇ ਇੱਕ ਇੱਧਰ ਫੋਰ ਟਰੈਕਟਰ ਆਪਣੇ ਕੋਲੇ ਆਇਆ ਸੀ ਭਰਾ ਦਾ, ਆਪਣੇ ਅੰਮ੍ਰਿਤਸਰ ਵਾਲੇ ਵੀਰ ਦਾ, ਤੇ ਸੋ ਇਹਦੇ ਵਿੱਚ ਵੀ ਆਪਾਂ ਨੂੰ ਥੋੜੀ ਜਿਹੀ ਦਿੱਕਤ ਵੇਖਣ ਨੂੰ ਮਿਲੀ ਹੈਗੀ ਤੇ ਇਹ ਟਰੈਕਟਰ ਵੀ ਆਪਾਂ ਜਲਦ ਆਪਾਂ ਰਿਪੇਅਰ ਕਰਕੇ ਅਗਲੇ ਦੇ ਘਰ ਦੇ ਦੇਣਾ, ਕਿਉਂਕਿ ਆਪਾਂ ਵੀਹ ਤਰੀਕ ਤੱਕ ਕੰਮ ਕਰਨਾ, ਉਸ ਤੋਂ ਬਾਅਦ ਆਪਣੇ ਘਰ ਪ੍ਰੋਗਰਾਮ ਹੁੰਦਾ, ਤੁਹਾਨੂੰ ਪਤਾ ਹੀ ਆਈ ਸਾਲ। ਤੇ ਸੋ ਇਸ ਕਾਰਨ ਕਰਕੇ ਆਪਾਂ ਨੂੰ ਵੀਹ ਤਰੀਕ ਤੱਕ ਸਾਰੇ ਟਰੈਕਟਰ ਆਪਾਂ ਨੂੰ ਆਹ ਰੈਡੀ ਕਰਨੇ ਪੈਣਗੇ। ਬਾਕੀ ਟਰੈਕਟਰ ਦੋ ਆਪਣੇ ਕੋਲੇ ਇੱਕ ਹੋਰ ਆਏ ਖੜੇ ਨੇ, ਇੱਕ ਸਰਹੰਦ ਤੋਂ ਸਰਹੰਦ ਜਾਣਾ ਟਰੈਕਟਰ ਨੇ ਫੁੱਲ ਮੋਡੀਫਾਈ ਹੋਣ ਵਾਸਤੇ, ਉਹ ਵੀ ਆਪਣੇ ਕੋਲੇ ਆ, ਫੁੱਲ ਸਪੀਡਾਂ ਵਗੈਰਾ ਵਧਾਵਾਂਗੇ। ਕਹਿਣ ਦਾ ਮਤਲਬ ਆਹ ਵੀਹ ਬਾਈ ਦਿਨਾਂ ਦੇ ਵਿੱਚ ਤੁਹਾਡੇ ਲਈ ਇੰਟਰਸਟਿੰਗ ਬਲੌਗ ਆਉਣ ਵਾਲੇ ਆ ਤੇ ਜਰੂਰ ਖਿੱਚ ਕੇ ਆਪਣੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿਓ। ਤੇ ਬਾਕੀ ਆਪਣਾ ਜਿਹੜਾ ਬਾਕੀ ਆਪਣਾ ਜਿਹੜਾ ਨਵਾਂ ਫੇਸਬੁੱਕ ਦਾ ਪੇਜ ਬਣਾਇਆਗਾ ਤੇ ਸੱਜਣੋ, ਉਹਨੂੰ ਵੀ ਫੋਲੋ ਕਰ ਲਿਓ, ਕਿਉਂਕਿ ਤੁਹਾਡੇ ਪਿਆਰ ਸਦਕਾ ਆਪਾਂ ਉਹ ਵੀ ਨਵਾਂ ਇੱਕ ਪੇਜ ਬਣਾਇਆ, ਕਿਉਂਕਿ ਪਹਿਲਾਂ ਵਾਲਾ ਪੇਜ ਦੇ ਵਿੱਚ ਦਿੱਕਤ ਆ ਗਈ ਸੀ। ਠੀਕ ਹੈ ਜੀ। ਉਸ ਪੇਜ ਦਾ ਨਾਮ ਆਗਾ ਆਪਣਾ BARGARI ਟਰੈਕਟਰ G N T। ਠੀਕ ਹੈ ਜੀ, ਉਹਨੂੰ ਫੋਲੋ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਤੇ ਨਵੀਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਓਕੇ ਬਾਏ।